ਬਈ ਜਦੋਂ ਕਿਸੇ ਦਾ ਵੱਡਾ ਬਜ਼ੁਰਗ ਇੱਧਰ ਉੱਧਰ ਹੋ ਜੇ ਗਦੌੜਾ ਪਕਾਉਣ ਵਾਲਾ, ਤੇ ਉਦੋਂ ਇੱਕ ਜ਼ਮੀਨ ਜਾਇਦਾਦ ਵਾਲੇ ਬੰਦੇ ਨੂੰ ਵਿਰਾਸਤ ਦਾ ਇੰਤਕਾਲ ਕਰਵਾਉਣਾ ਪੈਂਦਾ। ਜਿਹਦੇ ਕੋਲੇ ਹੈਗੀ ਚਾਰ ਰੋੜੇ, ਜਿਹਦੇ ਕੋਲੇ ਹੈ ਨਹੀਂ ਉਹਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਉਹਦੀ ਘਰੇ ਬੈਠੇ ਦੀ ਹੋ ਜਾਂਦੀ ਹੈ। ਵਿਰਾਸਤ ਦਾ ਇੰਤਕਾਲ ਕਰਵਾਉਣਾ ਪੈਂਦਾ, ਉਦੋਂ ਰੱਜਵੇਂ ਰੁਪਈਏ ਮੰਗਦੇ ਆ ਪਟਵਾਰੀ। ਕੋਈ ਪਟਵਾਰੀ ਭਰਾ ਬੈਠਾ ਹੋਵੇ ਗੁੱਸਾ ਨਾ ਕਰੇ, ਆਪਾਂ ਕਿਹੜਾ ਗੱਪ ਮਾਰਦੇ
ਹਾਂ, ਇੱਕ ਬੇਨਤੀ ਹੈ ਵਿਆਹ ਵਾਲੇ ਪਰਿਵਾਰ ਵੱਲੋਂ ਵੀ ਜਿਸ ਤਰ੍ਹਾਂ ਕਿ ਆਪਣਾ ਰਿਵਾਜ, ਆਏ ਹੋਏ ਮਹਿਮਾਨਾਂ ਦਾ ਆਪਾਂ ਖਾਸ ਸਵਾਗਤ ਕਰਦੇ ਹਾਂ। ਸੋ ਨਗਰ ਨਿਵਾਸੀਆਂ ਵਿੱਚ ਜਿਹੜੇ ਸੱਜਣ ਕੁਰਸੀਆਂ ਤੇ ਵਿਰਾਜਮਾਨ ਨੇ, ਉਹ ਆਏ ਹੋਏ ਮਹਿਮਾਨਾਂ ਵਾਸਤੇ, ਜਿਹੜੇ ਬਾਹਰ ਸੱਜਣ ਹੈ ਉਹਨਾਂ ਲਈ ਕੁਰਸੀਆਂ ਖਾਲੀ, ਜਿਹੜੇ ਨਗਰ ਨਿਵਾਸੀ ਜਾਂ ਪਿੰਡ ਵਾਲੇ ਸੱਜਣ ਆਸੇ ਪਾਸੇ ਪਿਛਲੇ ਪਾਸੇ ਬੈਠ ਕੇ ਜਾਂ ਖੜ ਕੇ ਦੇਖ ਸਕਦੇ ਪ੍ਰੋਗਰਾਮ। ਸੋ ਪਲੀਜ਼ ਕੁਰਸੀਆਂ ਖਾਲੀ ਕਰ ਦਿਓ ਮਹਿਮਾਨਾਂ ਲਈ, ਮਿਹਰਬਾਨੀ ਹੈ।
ਹਾਂਜੀ, ਉਦੋਂ ਇਹ ਰੱਜਵੇਂ ਰੁਪਈਏ ਮੰਗਦੇ ਆ ਵਿਰਾਸਤ ਦਾ ਇੰਤਕਾਲ ਕਰਵਾਉਣ ਵਾਸਤੇ, ਤੇ ਜੇ ਜ਼ਿਮੀਂਦਾਰ ਨਹੀਂ ਦਿੰਦਾ ਫਿਰ ਗੱਲੀ ਗੱਲੀ ਲੱਗ ਜਾਂਦੇ ਕਹਿਣ, ਦੇਖ ਲੈ ਕਰਤਾਰ ਸਿੰਘ, ਵਸੀਅਤ ਤਾਂ ਖੈਰ ਆਪਣੀ ਰਜਿਸਟਰਡ ਹੈ, ਬੁੜਾ ਤੁਹਾਡਾ ਸਿਆਣਾ ਸੀ, ਫੋਟੋ ਵਾਲੀ ਕਰਾ ਕੇ ਗਿਆ ਨਾਲ ਨੰਬਰਦਾਰ ਖਲਿਆਰ ਕੇ। ਪਰ ਤਹਿਸੀਲਦਾਰ ਸਾਹਿਬ ਨਵਾਂ ਆਇਆ, ਜੇ ਨਾ ਮੰਨਿਆ ਕੁੜੀਆਂ ਚਾਰੇ ਸੱਦਣੀਆਂ ਪੈ ਗਈਆਂ। ਜ਼ਿਮੀਂਦਾਰ ਸੋਚਦਾ ਜੇ ਇੱਕ ਪ੍ਰਾਹੁਣਾ ਗੁੱਸੇ ਹੋਇਆ ਛਾਲ ਚਕਾ ਦੂ, ਤੀਹ ਚਾਲੀ ਲੱਖ ਦਾ ਭਾਅ ਤੂੰ ਲੈ ਲੈ ਜਿਹੜੇ ਲੈਣੇ ਆ। ਕਈ ਅੜੀ ਦੇ ਸੁਭਾਅ ਦੇ ਬੰਦੇ ਹੁੰਦੇ ਆ। ਕਲਮ ਨੂੰ ਉਹ ਇੱਕ ਐਵੇਂ ਜਿਵੇਂ ਪਟਵਾਰੀ ਸੀ, ਕਲਮ ਨੂੰ ਐ ਨਹੀਂ ਕਰਦਾ ਸੀ ਜਿੰਨਾ ਚਿਰ ਜ਼ਿਮੀਂਦਾਰ ਨਹੀਂ ਐ ਕਰਦਾ ਸੀ। ਤੇ ਲੰਡੇ ਨੂੰ ਮੀਣਾ ਸੌ ਕੋ ਤੋਂ ਮਿਲ ਪੈਂਦਾ ਵਲ ਪਾ ਕੇ ਕਹਿੰਦਾ ਕੋਈ ਜ਼ਿਮੀਂਦਾਰ ਵੀ ਟੱਕਰ ਗਿਆ, ਛੇਤੀ ਛੇਤੀ ਦੰਦਾ ਦਵਾਨੀ ਉਹ ਵੀ ਨਹੀਂ ਕਿਸੇ ਨੂੰ। ਉਹਨੇ ਕਰਕੇ ਵਿਜੀਲੈਂਸ ਵਾਲੇ ਨਾਲ ਗੱਲ, ਪਟਵਾਰੀ ਵਾਲਾ ਕੰਮ ਜਾਂ ਦਿੱਤਾ ਕਰ। ਪਟਵਾਰੀ ਨੂੰ ਤਾਂ ਪੁਲਿਸ ਵਾਲੇ ਜਿੱਥੇ ਲੈ ਜਾਣਾ ਸੀਗੇ ਲੈ। ਹੁਣ ਚੌਕੀਦਾਰ ਸੁਨੇਹਾ ਦੇਣ ਜਾ ਵੜਿਆ, ਪਟਵਾਰੀ ਪਿੰਡ 'ਚ ਹੀ ਰਹਿੰਦਾ ਸੀ। ਪਟਵਾਰ ਨੂੰ ਸੋਚਦੀ ਹੈ ਵੀ ਢਾਈ ਤਿੰਨ ਕਿਲੋ ਅੰਬ ਭੇਜਦਾ ਹੁੰਦਾ ਪਟਵਾਰੀ ਬਰਫ਼ ਚ ਲਵਾਉਣ ਵਾਸਤੇ ਵੀ ਹੱਥ ਨੇ ਖਾਊਂਗਾ ਖਾਵਾਂ ਪੀਵਾਂਗੇ ਰੋਟੀ ਨਾਲ। ਪਰ ਉਹਨੂੰ ਐ ਨਹੀਂ ਪਤਾ ਸੀ ਅੱਜ ਤੇਰਾ ਪਟਵਾਰੀ ਲਾਤਾ ਕਿਸੇ ਨੇ ਬਰਫ਼ 'ਚ। ਹੁਣ ਧੰਨਾ ਸੇ ਪਟਵਾਰੀ ਪਟਵਾਰ ਨੂੰ ਸੁਨੇਹਾ ਦਿੰਦਾ, ਜਾਂ ਗੌਰ ਨਾਲ ਸੁਣਨਾ ਉਹ ਕੀ ਕਹਿੰਦੀ ਆ, ਉਹ ਕੀ ਜਨਾਬ। ਕੁੰਡਾ ਖੋਲ ਛੇਤੀ ਕਰ ਪਟਵਾਰ ਨੇ, ਗੱਲ ਦੱਸਣੀ ਐ ਧੰਨੇ ਚੌਕੀਦਾਰ ਨੇ। ਕੁੰਡਾ ਖੋਲ ਛੇਤੀ ਕਰ ਪਟਵਾਰ ਨੇ, ਗੱਲ ਦੱਸਣੀ ਐ ਤੈਨੂੰ ਚੌਕੀਦਾਰ ਨੇ। ਲੈਂਦਾ ਭੋਲੇ ਭਾਲੇ ਜੱਟਾਂ ਤੋਂ ਰਿਸ਼ਵਤਾਂ, ਲੈਂਦਾ ਭੋਲੇ ਭਾਲੇ ਜੱਟਾਂ ਤੋਂ ਰਿਸ਼ਵਤਾਂ ਨੀ, ਸਾਹਬ ਤੇਰਾ ਮੜਿਆ ਗਿਆ। ਤੇਰਾ ਲਾਲਚੀ ਢੋਲ ਪਟਵਾਰੀ ਨੀ ਰੰਗੇ ਹੱਥੀਂ ਫੜਿਆ ਗਿਆ। ਤੇਰਾ ਲਾਲਚੀ ਢੋਲ ਪਟਵਾਰੀ ਨੀ ਨੋਟ ਲੈਂਦਾ ਪਕੜਿਆ ਗਿਆ।
ਜੱਗੂ ਤੇਰੇ ਬਿਨਾਂ ਚੌਕੀਦਾਰਾਂ ਗੱਲ ਵੇ, ਸਾਰੇ ਮਸਲੇ ਦਾ ਪੈਸਾ ਹੁੰਦਾ ਹੱਲ ਵੇ, ਸਾਰੇ ਮਸਲੇ ਦਾ ਪੈਸਾ ਹੁੰਦਾ ਹੱਲ ਵੀ। ਜਿੱਥੋਂ ਅਫਸਰਾਂ ਨੂੰ ਮਿਲੇ ਖਾਣ ਪੀਣ ਨੂੰ, ਜਿੱਥੋਂ ਅਫਸਰਾਂ ਨੂੰ ਮਿਲੇ ਖਾਣ ਪੀਣ ਨੂੰ, ਲੱਗਦੀ ਆ ਉੱਥੇ ਜੋਕ ਵੀ।
ਜਮਾ ਅਗਲੇ ਨੇ ਉੱਥੇ ਹੀ ਲਾਈ ਆ ਟਕਾ ਕੇ।
ਦੇ ਕੇ ਪੰਜ ਸੱਤ ਲੱਖ ਛੁੱਟੇ ਜਾਵਾਂਗੇ, ਆ ਲੁੱਟੇ ਨੇ ਬਥੇਰੇ ਲੋਕ ਵੀ। ਦੇ ਕੇ ਪੰਜ ਸੱਤ ਲੱਖ ਛੁੱਟੇ ਜਾਵਾਂਗੇ, ਲੁੱਟੇ ਨੇ ਬਥੇਰੇ ਲੋਕ ਵੀ।
ਮੈਂ ਤਾਂ ਸਾਹਿਬ ਨੂੰ ਕਿਹਾ ਸੀ ਰਹੀਂ ਡਰ ਕੇ, ਮੈਂ ਤਾਂ ਸਾਹਿਬ ਨੂੰ ਕਿਹਾ ਸੀ ਰਹੀਂ ਡਰ ਕੇ, ਪੈਸੇ ਲਿਆ ਕਰ ਆਸਾ ਪਾਸਾ ਕਰਕੇ। ਕੋਈ ਫੁੱਲੀ ਵਾਲਾ ਕਿੱਲ ਮੂਹਰੋਂ ਮਿਲ ਗਿਆ, ਕੋਈ ਟੋਪੀ ਵਾਲਾ ਕਿੱਲ ਮੂਹਰੋਂ ਮਿਲ ਗਿਆ, ਤੇ ਕੋਕੇ ਵਾਂਗੂ ਜੜਿਆ ਗਿਆ। ਤੇਰਾ ਲਾਲਚੀ ਢੋਲ ਪਟਵਾਰੀ ਨੀ ਸੁੱਖੀ ਸਾਂਦੀ ਫੜਿਆ ਗਿਆ, ਤੇਰਾ ਲਾਲਚੀ ਢੋਲ ਪਟਵਾਰੀ ਨੀ ਨੋਟ ਲੈਂਦਾ ਫੜਿਆ ਗਿਆ।
ਅਸੀਂ ਦਿੰਨੇ ਹਾਂ ਮਹੀਨਾ ਵੱਡੇ ਸਾਹਿਬ ਨੂੰ, ਟੈਲੀਫੋਨ ਕਰ ਦਿੰਨੀ ਆ ਜਨਾਬ ਨੂੰ, ਟੈਲੀਫੋਨ।
ਟੈਲੀਫੋਨ ਕਰ ਦਿੰਦੀ ਹੈ ਜਨਾਬ ਨੂੰ, ਜਨਾਬ ਤਾਂ ਉਹਦੇ ਚੱਕ ਲੂ ਬੂੜ ਬੂਆ ਸਿਗਨੇਚਰ ਦਾ ਵੀ ਬੈਠਾ ਹੋਊ।
ਅਸੀਂ ਦਿੰਨੇ ਹਾਂ ਮਹੀਨਾ ਵੱਡੇ ਸਾਹਿਬ ਨੂੰ, ਟੈਲੀਫੋਨ ਕਰ ਦਿੰਨੀ ਆ ਜਨਾਬ ਨੂੰ। ਅੱਖਾਂ ਲੋਕਾਂ ਦੀਆਂ ਕਰਨਗੇ ਠੰਡੀਆਂ, ਅੱਖਾਂ ਲੋਕਾਂ ਦੀਆਂ ਕਰਨਗੇ ਠੰਡੀਆਂ, ਤਰੱਕੀ ਉੱਤੇ ਲਾ ਕੇ ਰੋਕ ਵੀ। ਦੇ ਕੇ ਪੰਜ ਸੱਤ ਲੱਖ ਛੁੱਟੇ ਜਾਵਾਂਗੇ, ਆ ਲੁੱਟੇ ਨੇ ਬਥੇਰੇ ਲੋਕ ਵੀ। ਦੇ ਕੇ ਪੰਜ ਸੱਤ ਲੱਖ ਛੁੱਟੇ ਜਾਵਾਂਗੇ, ਲੁੱਟੇ ਨੇ ਬਥੇਰੇ ਲੋਕ ਵੀ।
ਗੱਲ ਨਹੀਂ ਹੈ, ਪਟਵਾਰੀ ਨੂੰ ਤਾਂ ਪੁਲਿਸ ਵਾਲੇ ਜਿੱਥੇ ਲੈ ਜਾਣਾ ਸੀਗੇ ਲੈ, ਹੁਣ ਚੌਕੀਦਾਰ ਦਾ ਘਰੇ ਜੀ ਕਿਵੇਂ ਲੱਗੇ? ਕਦੇ ਕੋਈ ਵਿਆਹਾਂ ਸ਼ਾਦੀਆਂ ਦੇ ਦਿਨ ਸੀ, ਕੋਈ ਦੁੱਧ ਦੁੱਧ 'ਚ ਪੱਤੀ ਪਾ ਲਿਆਉਂਦਾ ਸੀ ਨਾਲ ਲੱਡੂਆਂ ਦਾ ਡੱਬਾ, ਕਦੇ ਕੋਈ ਹੱਥ ਨੇ ਪਊਆ ਪਰੇਡ ਕਰਵਾ ਲਿਆ ਕਰ ਜਾਂਦਾ ਸੀ। ਹੁਣ ਬੈਠਾ ਮੰਜੇ ਤੇ ਕੰਧਾਂ ਕੋਲੇ ਬੰਨੀ ਝਾਕਦਾ, ਪਤਾ ਕੀ ਕਹਿੰਦਾ? ਨਹੀਂ ਆਉਂਦਾ ਸੁੰਨਾ ਪਟਵਾਰ ਖਾਨਾ ਖਾਣ ਨੂੰ, ਆਉਂਦਾ ਸੁੰਨਾ ਪਟਵਾਰ ਖਾਨਾ ਖਾਣ ਨੂੰ, ਮੈਂ ਤਾਂ ਪਿੱਟਿਆ ਬੜਾ ਸੀ ਜਾਣੀ ਜਾਣ ਨੂੰ, ਮੈਂ ਤਾਂ ਪਿੱਟਿਆ ਬੜਾ ਸੀ ਜਾਣੀ ਜਾਣ ਨੂੰ। ਪਹਿਲਾਂ ਤੂੰ ਤੂੰ ਮੈਂ ਮੈਂ ਉਹਦੇ ਨਾਲ ਹੋਈ ਸੀ, ਪਹਿਲਾਂ ਤੂੰ ਤੂੰ ਮੈਂ ਮੈਂ ਉਹਦੇ ਨਾਲ ਹੋਈ ਸੀ, ਇਹ ਜੀ ਤੋਂ ਪਲਾਨ ਘੜਿਆ ਗਿਆ। ਤੇਰਾ ਲਾਲਚੀ ਢੋਲ ਪਟਵਾਰੀ ਨੀ ਰੰਗੇ ਹੱਥੀਂ ਫੜਿਆ ਗਿਆ, ਤੇਰਾ ਲਾਲਚੀ ਢੋਲ ਪਟਵਾਰੀ ਪਟਵਾਰ ਨੇ ਵੀ ਫੜਿਆ ਗਿਆ।
ਤੂੰ ਵੀ ਚੌਕੀਦਾਰਾ ਹੌਸਲਾ ਨਾ ਹਾਰ ਵੀ,
ਨਾ ਮੇਰੇ ਕੀਤੇ ਉੱਠ ਕੇ, ਮੈਂ ਤਾਂ ਦੁੱਧ ਦੀ ਗੜਵੀ ਕਿਸੇ ਹੋਰ ਵੀ ਲਿਆਉਂ, ਤੁਸੀਂ ਆਪਦਾ ਪ੍ਰੋਗਰਾਮ ਠੀਕ ਕਰੋ।
ਹੋ ਜੂ ਪਰ ਸੁਣ ਸਾਰੇ ਜੈ ਜੈਕਾਰ ਵੀ, ਹੋ ਜੂ ਪਰ ਸੁਣ ਸਾਰੇ ਜੈ ਜੈਕਾਰ ਵੀ। ਰਾਮ ਕੱਚਾ ਨੇ ਖਿਡਾਰੀ ਕੁੱਟੀ ਪਿੰਡ ਦਾ, ਰਾਮ ਕੱਚਾ ਨੇ ਖਿਡਾਰੀ ਕੁੱਟੀ ਪਿੰਡ ਦਾ, ਸਮੁੰਦਰਾਂ ਨੂੰ ਜਾਊ ਸੋਕ ਵੀ। ਦੇ ਕੇ ਪੰਜ ਸੱਤ ਲੱਖ ਛੁੱਟੇ ਜਾਵਾਂਗੇ, ਲੁੱਟੇ ਨੇ ਬਥੇਰੇ ਲੋਕ ਵੀ। ਦੇ ਕੇ ਪੰਜ ਸੱਤ ਲੱਖ ਛੁੱਟੇ ਜਾਵਾਂਗੇ, ਲੁੱਟੇ ਨੇ ਬਥੇਰੇ ਲੋਕ ਵੀ।